ਮੁੰਬਈ ਦੇ ਵਿੱਚ ਹੁਣ ਤੱਕ ਦੇ ਸਭ ਤੋਂ ਵੱਡੇ ਕਿਡਨੀ ਰੈਕੇਟ ਦੇ ਅੰਦਰ ਪੁਲਿਸ ਨੇ ਮੁੰਬਈ ਤੋਂ ਪ੍ਰਸਿੱਧ ਹੀਰਾਨੰਦਾਨੀ ਹਸਪਤਾਲ ਦੇ 5 ਡਾਕਟਰਾਂ ਨੂੰ ਗ੍ਰਿਫਤਾਰ ਕੀਤਾ ਹੈ। ਗ੍ਰਿਫਤਾਰ ਡਾਕਟਰਾਂ ਦੇ ਵਿੱਚ ਹਸਪਤਾਲ ਦੇ CEO ਅਤੇ ਮੈਡੀਕਲ ਡਾਇਰੈਕਟਰ ਵੀ ਸ਼ਾਮਲ ਨੇ। ਹੀਰਾਨੰਦਾਨੀ ਹਸਪਤਾਲ ਵਿੱਚ ਚੱਲ ਰਹੇ ਕਿਡਨੀ ਰੈਕੇਟ ਮਾਮਲੇ 'ਚ ਇੱਕ ਦੇ ਬਾਅਦ ਇੱਕ ਹੁਣ ਤੱਕ 12 ਗ੍ਰਿਫਤਾਰੀਆਂ ਹੋ ਚੁੱਕੀਆਂ ਨੇ। ਕਸ਼ਮੀਰ ਦੇ ਵਿਗੜੇ ਹਾਲਾਤਾਂ 'ਚ ਸਿੱਖਾਂ ਨੂੰ ਤੰਗ ਤੇ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਨੂੰ ਪਾਕਿਸਤਾਨ ਦੇ ਹੱਕ 'ਚ ਨਾਅਰੇਬਾਜ਼ੀ ਕਰਨ ਲਈ ਮਜਬੂਰ ਕੀਤਾ ਜਾ ਰਿਹਾ ਹੈ, ਜਿਸ ਕਾਰਨ ਸਿੱਖ ਆਪਣੇ ਘਰਾਂ 'ਚ ਕੈਦੀਆਂ ਵਾਂਗ ਜ਼ਿੰਦਗੀ ਜਿਉਣ ਲਈ ਮਜਬੂਰ ਨੇ। ਇਹ ਖੁਲਾਸਾ ਐਸਜੀਪੀਸੀ ਪ੍ਰਧਾਨ ਅਵਤਾਰ ਸਿੰਘ ਨੇ ਘਾਟੀ 'ਚ ਰਹਿੰਦੇ ਸਿੱਖਾਂ ਦੀ ਸੁਰੱਖਿਆ ਲਈ ਗ੍ਰਹਿ ਮੰਤਰੀ ਰਾਜਨਾਥ ਸਿੰਘ ਤੇ ਜੰਮੂ ਕਸ਼ਮੀਰ ਦੀ ਮੁੱਖ ਮੰਤਰੀ ਮਹਿਬੂਬਾ ਮੁਫਤੀ ਨੂੰ ਲਿਖੀ ਚਿੱਠੀ 'ਚ ਕੀਤਾ ਹੈ। ਮੁੰਬਈ ਪੁਲਿਸ ਨੇ ਧਰਮ ਪਰਿਵਰਤਨ ਅਤੇ ਇਸਲਾਮਿਕ ਸਟੇਟ ਵਿੱਚ ਭਰਤੀ ਹੋਣ ਦੇ ਇਲਜ਼ਾਮਾਂ ਦੇ ਤਹਿਤ 4 ਲੋਕਾਂ ਤੇ FIR ਦਰਜ ਕੀਤੀ ਹੈ। ਜਿਨ੍ਹਾਂ ਲੋਕਾਂ ਤੇ FIR ਦਰਜ ਹੋਈ ਹੈ, ਉਹਨਾਂ ਦੇ ਵਿੱਚ ਜ਼ਾਕਿਰ ਨਾਇਕ ਦੀ ਸੰਸਥਾ ਇਸਲਾਮਿਕ ਰਿਸਰਚ ਫਾਊਂਡੇਸ਼ਨ ਵਿੱਚ ਕੰਮ ਕਰਨ ਵਾਲੇ ਕੁਰੈਸ਼ੀ ਦਾ ਨਾਮ ਵੀ ਸ਼ਾਮਲ ਹੈ। ਦਰਅਸਲ ਕੇਰਲ ਦੇ ਲਾਪਤਾ 20 ਲੋਕਾਂ ਵਿੱਚੋਂ ਅਸ਼ਫਾਕ ਦੇ ਪਿਤਾ ਨੇ ਪੁਲਿਸ ਵਿੱਚ ਸ਼ਿਕਾਇਤ ਦਰਜ ਕਰਾਈ ਸੀ। ਦਿੱਲੀ ਦੇ ਛਤਰਪੁਰ ਇਲਾਕੇ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਕਰਤਾਰ ਸਿੰਘ ਤੰਵਰ ਕੋਲ 130 ਕਰੋੜ ਰੁਪਏ ਦੀ ਬੇਨਾਮੀ ਸੰਪਤੀ ਦਾ ਖੁਲਾਸਾ ਹੋਇਆ ਹੈ। ਵਿਧਾਇਕ ਦੇ ਘਰ ਪਿਛਲੇ ਦਿਨੀ ਆਮਦਨ ਕਰ ਵਿਭਾਗ ਨੇ ਛਾਪਾ ਮਾਰਿਆ ਸੀ। ਛਾਪੇ ਦੌਰਾਨ ਆਮਦਨ ਕਰ ਵਿਭਾਗ ਨੇ ਤੰਵਰ ਦੀਆਂ 20 ਕੰਪਨੀਆਂ ਬਾਰੇ ਖੁਲਾਸਾ ਕੀਤਾ ਹੈ। ਨਿੱਜੀ ਕੰਪਨੀ ਦੀਆਂ ਮਹਿਲਾ ਕਰਮਚਾਰੀਆਂ ਨੂੰ ਮੋਦੀ ਸਰਕਾਰ ਵੱਡਾ ਤੋਹਫ਼ਾ ਦੇਣ ਦੀ ਤਿਆਰੀ 'ਚ ਹੈ। ਸੂਤਰਾਂ ਦੇ ਮੁਤਾਬਕ ਗਰਭਵਤੀ ਮਹਿਲਾਵਾਂ ਦੇ ਲਈ ਛੁੱਟੀ 12 ਹਫ਼ਤੇ ਤੋਂ ਵਧਾ ਕੇ 26 ਹਫ਼ਤੇ ਕੀਤੀ ਜਾ ਸਕਦੀ ਹੈ, ਜਿਸ ਸੰਬੰਧੀ ਬਿੱਲ ਅੱਜ ਸੰਸਦ ਵਿੱਚ ਪੇਸ਼ ਹੋਣ ਦੀ ਉਮੀਦ ਹੈ। ਸਰਕਾਰੀ ਕਰਮਚਾਰੀਆਂ ਨੂੰ ਸੁਵਿਧਾ ਪਹਿਲਾਂ ਤੋਂ ਮਿਲ ਰਹੀ ਹੈ। ਸੂਤਰਾਂ ਦੇ ਮੁਤਾਬਕ ਸਰਕਾਰ ਨੇ ਫੈਸਲਾ ਲਿਆ ਕਿ ਜਿਸ ਕੰਪਨੀ ਵਿੱਚ 50 ਤੋਂ ਵੱਧ ਕਰਮਚਾਰੀ ਹੋਣਗੇ, ਉੱਥੇ ਕ੍ਰੈਚ ਦੀ ਵਿਵਸਥਾ ਹੋਣੀ ਵੀ ਜ਼ਰੂਰੀ ਹੋਏਗੀ। ਬਿਹਾਰ ਦੇ ਨਾਲੰਦਾ ਦੇ ਇੱਕ ਪਿੰਡ ਵਿੱਚ ਸ਼ਰਾਬਬੰਦੀ ਦੇ ਚੱਲਦੇ ਭਾਰੀ ਜੁਰਮਾਨਾ ਲਗਾ ਦਿੱਤਾ ਗਿਆ। ਦਰਅਸਲ ਇਸ ਪਿੰਡ ਵਿੱਚੋਂ ਦੇਸੀ ਅਤੇ ਅੰਗਰੇਜ਼ੀ ਸ਼ਰਾਬ ਬਰਾਮਦ ਹੋਣ ਮਗਰੋਂ ਹਰ ਘਰ ਤੇ 5000 ਰੁਪਏ ਦਾ ਜੁਰਮਾਨਾ ਲਗਾਇਆ ਗਿਆ। ਪਿੰਡ ਵਿੱਚ 50 ਘਰ ਨੇ, ਜਿਨ੍ਹਾਂ ਨੂੰ 2.5 ਲੱਖ ਜੁਰਮਾਨਾ ਦੇਣਾ ਪਵੇਗਾ, ਜਦਕਿ ਪਿੰਡ ਵਾਸੀਆਂ ਮੁਤਾਬਕ ਆਰਥਿਕ ਮੰਦਹਾਲੀ ਕਾਰਨ ਉਹ ਇਹ ਜੁਰਮਾਨਾ ਨਹੀਂ ਦੇ ਸਕਦੇ। ਜੰਮੂ ਕਸ਼ਮੀਰ ਦੇ ਮੁੱਦੇ ਤੇ ਰਾਜ ਸਭਾ ਵਿੱਚ ਚਰਚਾ ਸ਼ੁਰੂ ਹੋਈ ਹੈ। ਕਾਂਗਰਸ ਸਾਂਸਦ ਗੁਲਾਮ ਨਬੀ ਆਜ਼ਾਦ ਨੇ ਇਸ ਮੁੱਦੇ ਤੇ PM ਨੂੰ ਘੇਰਿਆ ਹੈ। ਕਾਂਗਰਸ ਨੇ ਸੰਸਦ ਦੇ ਬਾਅਦ ਕਸ਼ਮੀਰ ਉੱਤੇ ਬਿਆਨ ਦੇਣ ਲਈ PM Modi ਤੇ ਹਮਲਾ ਕੀਤਾ। ਕਾਂਗਰਸ ਨੇ ਇਲਜ਼ਾਮ ਲਗਾਇਆ ਕਿ ਮੋਦੀ ਹੋਰਨਾਂ ਦੇਸ਼ਾਂ ਦੇ ਵਿੱਚ ਹੋਈਆਂ ਘਟਨਾਵਾਂ ਬਾਰੇ ਟਵੀਟ ਕਰਦੇ ਨੇ, ਪਰ ਕਿਉਂ ਲੰਬੇ ਸਮੇਂ ਤੱਕ ਕਸ਼ਮੀਰ ਮੁੱਦੇ ਤੇ ਚੁੱਪ ਰਹੇ ਨੇ। ਦੇਸ਼ ਵਿੱਚ ਹੁਣ ਤੱਕ ਦੀ ਸਭ ਤੋਂ ਵੱਡੀ ਟ੍ਰੇਨ ਡਕੈਤੀ ਹੋਈ ਹੈ। ਚੱਲਦੀ ਟ੍ਰੇਨ ਤੋਂ ਕਰੀਬ 6 ਕਰੋੜ ਰੁਪਏ ਲੁਟੇਰਿਆਂ ਨੇ ਟ੍ਰੇਨ ਦੀ ਛੱਤ ਕੱਟ ਕੇ ਲੁੱਟ ਲਏ। ਇਹ ਘਟਨਾ ਤਾਮਿਲਨਾਡੂ ਦੇ ਸਲੇਮ ਦੀ ਹੈ, ਜਿੱਥੇ ਇੱਕ ਟ੍ਰੇਨ ਰਾਹੀਂ ਰਿਜ਼ਰਵ ਬੈਂਕ ਆਫ ਇੰਡੀਆ ਨੂੰ ਭੇਜੀ ਜਾ ਰਹੀ 340 ਕਰੋੜ ਰੁਪਏ ਦੀ ਨਕਦੀ ਦੇ ਵਿੱਚੋਂ ਲੁਟੇਰਿਆਂ ਨੇ ਕਰੀਬ 5.75 ਕਰੋੜ ਰੁਪਏ ਚੋਰੀ ਕਰ ਲਏ। ਲੁਟੇਰਿਆਂ ਨੇ ਛੱਤ ਕੱਟਣ ਲਈ ਉਸ ਜਗ੍ਹਾ ਦਾ ਇਸਤੇਮਾਲ ਕੀਤਾ ਜਿੱਥੇ ਟ੍ਰੇਨ ਬਿਜਲੀ ਦੀ ਜਗ੍ਹਾ ਡੀਜ਼ਲ ਨਾਲ ਚੱਲਦੀ ਹੈ। ਪੂਰਬੀ ਗੋਦਾਵਰੀ ਜ਼ਿਲ੍ਹੇ 'ਚ ਕਰੰਟ ਲੱਗਣ ਦੇ ਕਾਰਨ ਮਰ ਗਈ ਇੱਕ ਗਾਂ ਦੀ ਖੱਲ ਉਤਾਰਨ ਤੇ ਭੀੜ ਨੇ ਦੋ ਦਲਿਤ ਭਰਾਵਾਂ ਦੀ ਕਥਿਤ ਤੌਰ ਤੇ ਕੁੱਟਮਾਰ ਕੀਤੀ। ਪੁਲਿਸ ਨੇ ਦੱਸਿਆ ਕਿ ਘਟਨਾ ਆਂਧਰ ਪ੍ਰਦੇਸ਼ ਦੇ ਜਾਨਕੀਪੇਟਾ ਜ਼ਿਲ੍ਹੇ ਦੇ ਅਮਲਾਪੁਰਮ ਸ਼ਹਿਰ ਦੀ ਹੈ, ਜਦਕਿ ਬੀਤੇ ਦਿਨ ਹੀ ਪ੍ਰਧਾਨ ਮੰਤਰੀ ਨੇ ਗੌ ਰੱਖਿਆ ਦੇ ਨਾਮ ਤੇ ਹੋ ਰਹੀ ਗੁੰਡਾਗਰਦੀ ਬੰਦ ਕਰਨ ਦੀ ਗੱਲ ਆਖੀ ਸੀ।
ਸੰਘਰਸ਼ ਅਤੇ ਫੌਲਾਦੀ ਇੱਛਾ ਸ਼ਕਤੀ ਦੀ ਪ੍ਰਤੀਕ ਬਣ ਚੁੱਕੀ ਇਰੋਮ ਸ਼ਰਮੀਲਾ ਨੇ ਆਪਣਾ ਅਨਸ਼ਨ ਤੋੜ ਦਿੱਤਾ। ਇਰੋਮ ਸ਼ਰਮੀਲਾ ਮਣੀਪੁਰ ਵਿੱਚ ਸੈਨਾ ਨੂੰ ਮਿਲੇ ਵਿਸ਼ੇਸ਼ ਅਧਿਕਾਰ ਦੇ ਖਿਲਾਫ ਪਿਛਲੇ 16 ਸਾਲਾਂ ਤੋਂ ਅਨਸ਼ਨ ਤੇ ਸੀ। ਇਰੋਮ ਨੇ ਕਿਹਾ ਹੈ ਕਿ ਉਹ ਮਣੀਪੁਰ ਦੀ ਸੀਐਮ ਬਣਨਾ ਚਾਹੁੰਦੀ ਹੈ। ਇਰੋਮ ਨੇ ਚੋਣਾਂ ਲੜਨ ਦਾ ਐਲਾਨ ਵੀ ਕੀਤਾ ਹੈ। ਯੋਗ ਗੁਰੂ ਬਾਬਾ ਰਾਮਦੇਵ ਦੀ ਪੁੱਤਰ ਜੀਵਕ ਦਵਾ ਦੀ ਹੁਣ ਜਾਂਚ ਹੋਏਗੀ। ਕੇਂਦਰ ਸਰਕਾਰ ਨੇ ਇਸ ਸੰਬੰਧੀ ਉੱਤਰਾਖੰਡ ਸਰਕਾਰ ਤੋਂ ਰਿਪੋਰਟ ਮੰਗੀ ਹੈ। ਪਹਿਲਾਂ ਵੀ ਕੰਪਨੀ ਦਾ ਉਤਪਾਦ ਕਾਫੀ ਵਿਵਾਦਾਂ ਵਿੱਚ ਆ ਚੁੱਕਿਆ ਹੈ। ਗਵਾਲੀਅਰ ਵਿੱਚ ਗਾਵਾਂ ਦੀ ਮੌਤ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਮੁਤਾਬਕ ਇੱਥੋਂ ਦੀਆਂ ਗਊਸ਼ਾਲਾ ਵਿੱਚ 125 ਦਿਨਾਂ ਅੰਦਰ 1192 ਗਾਵਾਂ ਦੀ ਮੌਤ ਹੋ ਚੁੱਕੀ ਹੈ, ਜੋ ਕਿ ਭੁੱਖ ਅਤੇ ਦੇਖਭਾਲ ਦੀ ਕਮੀ ਦੇ ਕਾਰਨ ਹੋਈ ਹੈ।